Punjab ਸਰਕਾਰ ਵੱਲੋਂ ਸੂਬੇ ਨੂੰ ਭਿੱਖਿਆ ਤੋਂ ਮੁਕਤ ਕਰਨ ਦੇ ਲਈ ਵਿਸ਼ੇਸ਼ ਮੁਹਿੰਮ ਹੈ ਜਿਹੜੀ ਚਲਾਈ ਜਾ ਰਹੀ ਹੈ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪ੍ਰੋਜੈਕਟ ਜੀਵਨ ਜੋਤ 2 ਭੀਖ ਮੰਗ ਰਹੇ ਬੱਚਿਆਂ ਲਈ ਉਮੀਦਾਂ ਦਾ ਚਿਰਾਗ ਬਣਿਆ ਨਜ਼ਰ ਆ ਰਿਹਾ ਹੈ। ਤਾਂ ਸਮਾਜਿਕ ਸੁਰੱਖਿਆ ਵਿਭਾਗ ਦੀਆਂ ਟੀਮਾਂ ਵੱਲੋਂ ਸੂਬੇ ਭਰ ਦੇ ਵਿੱਚ ਛਾਪੇਮਾਰੀ ਕਰਕੇ ਅੱਜ ਜਿੱਥੇ ਭੀਖ ਮੰਗ ਰਹੇ ਬੱਚਿਆਂ ਨੂੰ ਬਚਾਇਆ ਜਾ ਰਿਹਾ ਹੈ, ਉੱਥੇ ਹੀ ਬੱਚਿਆਂ ਦੇ ਭਵਿੱਖ ਲਈ ਵੀ ਵੱਡੇ ਕਦਮ ਪੁੱਟੇ ਜਾ ਰਹੇ ਨੇ। ਤਾਂ ਸਮਾਜਿਕ ਸੁਰੱਖਿਆ ਵਿਭਾਗ ਦੀਆਂ ਟੀਮਾਂ ਵੱਲੋਂ 19 ਵਿਸ਼ੇਸ਼ ਛਾਪਿਆਂ ਦੌਰਾਨ 6 ਬੱਚਿਆਂ ਨੂੰ ਬਚਾਇਆ ਗਿਆ। ਤਾਂ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਆ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਪ੍ਰੋਜੈਕਟ ਜੀਵਨ ਜੋਤ ਭੀਖ ਮੰਗ ਰਹੇ ਬੱਚਿਆਂ ਲਈ ਉਮੀਦ ਦੀ ਰੋਸ਼ਨੀ ਬਣ ਕੇ ਉੱਭਰ ਰਿਹਾ ਹੈ। ਇਸ ਮੌਕੇ ਮੰਤਰੀ ਡਾਕਟਰ ਬਲਜੀਤ ਕੌਰ ਨੇ ਆਖਿਆ ਕਿ ਪ੍ਰੋਜੈਕਟ ਜੀਵਨ ਜੋਤ 2 ਦਾ ਅਸਲ ਪ੍ਰਭਾਵ ਹੁਣ ਜ਼ਮੀਨੀ ਪੱਧਰ ਉੱਤੇ ਸਾਫ਼ ਤੌਰ ਤੇ ਨਜ਼ਰ ਆਉਣ ਲੱਗ ਪਿਆ, ਕਿਉਂਕਿ ਰੈਗੂਲਰ ਵਿਸ਼ੇਸ਼ ਚੈਕਿੰਗਾਂ ਦੇ ਨਤੀਜੇ ਵਜੋਂ ਰੈਸਕਿਊ ਕੀਤੇ ਜਾਣ ਵਾਲੇ ਬੱਚਿਆਂ ਦੀ ਗਿਣਤੀ ਘਟ ਰਹੀ ਹੈ। ਤਾਂ ਇਹ ਸਾਬਤ ਕਰਦਾ ਹੈ ਕਿ ਲੋਕ ਜਾਗਰੂਕ ਹੋ ਰਹੇ ਨੇ ਅਤੇ ਭੀਖ ਮੰਗਵਾਉਣ ਵਾਲੇ ਮਾਫੀਆਵਾਂ ਦੇ ਹੌਸਲੇ ਟੁੱਟ ਚੁੱਕੇ ਨੇ। ਤਾਂ ਮੰਤਰੀ ਨੇ ਅੱਗੇ ਦੱਸਿਆ ਕਿ ਅੱਜ ਜ਼ਿਲ੍ਹਾ ਬਰਨਾਲਾ ਦੇ ਵਿੱਚ 1, ਮਲੇਰਕੋਟਲਾ ਦੇ ਵਿੱਚ 3 ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ 2 ਬੱਚਿਆਂ ਨੂੰ ਰੈਸਕਿਊ ਕੀਤਾ ਗਿਆ। ਤੇ ਉਹਨਾਂ ਦੱਸਿਆ ਕਿ 4 ਬੱਚਿਆਂ ਨੂੰ ਦਸਤਾਵੇਜ਼ ਜਾਂਚ ਅਤੇ ਮਾਪਿਆਂ ਦੀ ਕਾਉਂਸਲਿੰਗ ਤੋਂ ਬਾਅਦ ਉਹਨਾਂ ਦੇ ਸਪੁਰਦ ਵੀ ਕਰ ਦਿੱਤਾ ਗਿਆ, ਜਦਕਿ ਸ਼੍ਰੀ ਮੁਕਤਸਰ ਸਾਹਿਬ ਦੇ 2 ਬੱਚਿਆਂ ਨੂੰ ਬਾਲ ਘਰ ਦੇ ਵਿੱਚ ਭੇਜਿਆ ਗਿਆ। ਨਾਲ ਹੀ ਉਹਨਾਂ ਆਖਿਆ ਕਿ ਹੁਣ ਤੱਕ ਕੁੱਲ 105 ਬੱਚਿਆਂ ਨੂੰ ਸੁਰੱਖਿਅਤ ਬਾਲ ਘਰਾਂ ਦੇ ਵਿੱਚ ਭੇਜਿਆ ਜਾ ਚੁੱਕਿਆ ਹੈ, ਜਿੱਥੇ ਉਹਨਾਂ ਦੇ ਲਈ ਸਿੱਖਿਆ, ਭੋਜਨ ਅਤੇ ਰਹਿਣ ਸਹਿਣ ਦੀ ਚੰਗੀ ਵਿਵਸਥਾ ਵੀ ਕੀਤੀ ਗਈ ਹੈ। ਤਾਂ ਡਾਕਟਰ ਬਲਜੀਤ ਕੌਰ ਨੇ ਅੱਗੇ ਦੱਸਿਆ ਕਿ ਜਿੱਥੇ ਵੀ ਬੱਚੇ ਅਤੇ ਉਹਨਾਂ ਨਾਲ ਹੋਰ ਵਿਅਕਤੀਆਂ ਦੇ ਰਿਸ਼ਤਿਆਂ ਉੱਤੇ ਸ਼ੱਕ ਹੁੰਦਾ ਹੈ, ਉੱਥੇ DNA test ਕਰਵਾਇਆ ਜਾਵੇਗਾ। ਨਾਲ ਹੀ ਉਹਨਾਂ ਨੇ ਸਖਤ ਸੰਦੇਸ਼ ਵੀ ਦਿੱਤਾ ਹੈ ਅਤੇ ਆਖਿਆ ਕਿ ਜੋ ਵੀ ਵਿਅਕਤੀ ਬੱਚਿਆਂ ਨੂੰ ਭੀਖ ਮੰਗਣ ਦੇ ਲਈ ਮਜਬੂਰ ਕਰਦੇ ਨੇ, ਉਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ ਅਤੇ ਉਹਨਾਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਉਹਨਾਂ ਆਖਿਆ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਬੱਚਿਆਂ ਦੀ ਭੀਖ ਮੰਗਣ ਦੀ ਸਮੱਸਿਆ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਲਗਾਤਾਰ ਵਚਨਬੱਧ ਹੈ।
9 ਮਹੀਨੇ ਦੇ ਵਿੱਚ 367 ਬੱਚੇ ਰੈਸਕਿਊ ਕੀਤੇ ਸੀ ਔਰ ਹੁਣ ਜੋ ਪ੍ਰੋਜੈਕਟ ਜੀਵਨ ਜੋਤ 2 ਹੈ, ਜਿਹਦੇ ਵਿੱਚ ਅਸੀਂ DNA test include ਕੀਤਾ, ਇਹਦੇ ਵਿੱਚ ਅਸੀਂ ਇੱਕ ਹਫ਼ਤੇ ਦੇ ਵਿੱਚ 168 ਬੱਚਾ ਰੈਸਕਿਊ ਕੀਤਾ ਪੂਰੇ ਪੰਜਾਬ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਔਰ ਰੋਜ਼ਾਨਾ ਰੇਡਸ ਕੀਤੀਆਂ ਸਾਡੀ ਟੀਮ ਨੇ। ਉਸ ਟੀਮ ਦੇ ਵਿੱਚ ਕੌਣ-ਕੌਣ ਰਹੇ, ਮੈਂ ਉਹ ਵੀ ਦੱਸਾਂਗੀ। ਔਰ ਇਹਦੇ ਵਿੱਚ ਰੇਡਸ ਜਿਹੜੀਆਂ ਸਾਡੇ ਕੋਲੇ ਤਕਰੀਬਨ 125 ਰੇਡਸ ਅਸੀਂ ਕਰਕੇ 168 ਬੱਚਾ ਰੈਸਕਿਊ ਕੀਤਾ ਔਰ ਉਹਦੇ ਵਿੱਚ 80 ਬੱਚੇ ਸੀ ਜਿਹੜੇ ਉਹ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਦੇ ਦਿੱਤੇ, ਬਲਕਿ ਉਹਨਾਂ ਦੇ ਪੇਰੈਂਟਸ ਉਹਨਾਂ ਦੇ ਨਾਲ ਇਨਵੋਲਵਡ ਸੀ। ਸੋ ਪੇਰੈਂਟਸ ਨੂੰ ਅਸੀਂ ਕਾਉਂਸਲਿੰਗ ਕਰਕੇ, ਸਮਝਾ ਕੇ ਉਹਨਾਂ ਨੂੰ ਬੱਚੇ ਅਸੀਂ ਵਾਪਸ ਕੀਤੇ ਆ ਕਿ ਦੁਬਾਰਾ ਉਹਨਾਂ ਨੂੰ ਇਸ ਕਿੱਤੇ ਦੇ ਵਿੱਚ ਨਹੀਂ ਪਾਉਣਾ। ਔਰ ਬਾਕੀ ਜੋ 88 ਬੱਚੇ ਸੀ, 88 ਬੱਚਿਆਂ ਨੂੰ ਅਸੀਂ ਚਿਲਡਰਨ ਕੇਅਰ ਹੋਮ ਜਿਹੜੇ ਸਾਡੇ ਬਣੇ ਹੋਏ ਆ, ਉਹਨਾਂ 'ਚ ਲੈ ਕੇ ਗਏ। ਉੱਥੇ ਜਾ ਕੇ ਅਸੀਂ ਬੱਚਿਆਂ ਦਾ ਜੋ ਵੀ ਫਿਜ਼ੀਕਲ ਵੈਰੀਫਿਕੇਸ਼ਨ ਹੈ, ਜੋ ਵੀ ਅਸੀਂ ਉਹਨਾਂ ਦੀ ਇੱਕ ਸੋਸ਼ਲ ਇਨਵੈਸਟੀਗੇਸ਼ਨ ਰਿਪੋਰਟ ਤਿਆਰ ਕਰਦੇ ਹੁੰਦੇ ਆ, ਕਿਉਂਕਿ ਇਹ ਇੱਕ ਦਿਨ ਦਾ ਕੰਮ ਨਹੀਂ, ਇਹਦੇ ਤੇ ਕਈ ਵਾਰੀ 2-3 ਮਹੀਨੇ ਲੱਗ ਜਾਂਦੇ ਆ ਕਿ ਬੱਚੇ ਦਾ ਪਿਛੋਕੜ ਕਿੱਥੋਂ ਸੀ, ਬੱਚੇ ਦੇ ਪੇਰੈਂਟਸ ਕੌਣ ਹੈ, ਬੱਚੇ ਨੂੰ ਕੌਣ ਮੋਟੀਵੇਟ ਕਰ ਰਿਹਾ। ਸੋ ਉਹ ਅਸੀਂ ਤਿਆਰ ਵੀ ਕਰ ਰਹੇ ਆ। ਉਹਦੇ ਤਿਆਰ ਕਰਦੇ ਕਰਦੇ ਉਹਨਾਂ ਵਿੱਚੋਂ 88 ਦੇ ਵਿੱਚੋਂ ਅਸੀਂ ਕੁਝ ਬੱਚੇ ਜਿਹੜੇ ਆ, ਉਹ 30 ਬੱਚੇ ਸੀ ਜਿਹੜੇ ਅਸੀਂ ਪੇਰੈਂਟਸ ਨੂੰ ਦੇ ਦਿੱਤੇ ਆ। ਫਿਰ ਵੀ ਅਸੀਂ ਉਹਨਾਂ ਦਾ ਫਾਲੋ ਅਪ ਕਰ ਰਹੇ ਆ, ਉਹਨਾਂ ਨੂੰ ਸਕੂਲਾਂ 'ਚ ਐਡਮਿਸ਼ਨਸ ਕਰਵਾ ਰਹੇ ਆ। ਔਰ ਇਹਦੇ ਵਿੱਚ ਬਾਕੀ ਜਿਹੜੇ ਬੱਚੇ ਆ ਸਾਡੇ ਕੋਲ 58 ਬੱਚੇ, 58 ਬੱਚੇ ਹਲੇ ਸਾਡੇ ਕੋਲ ਬਾਲ ਘਰਾਂ 'ਚ ਹਨ, ਸੁਰੱਖਿਅਤ ਹਨ ਤੇ ਅਸੀਂ ਉਹਨਾਂ ਦੀ ਸੋਸ਼ਲ ਇਨਵੈਸਟੀਗੇਸ਼ਨ ਰਿਪੋਰਟ ਵੀ ਤਿਆਰ ਕਰ ਰਹੇ ਹਾਂ। ਉਹਦੇ ਵਿੱਚੋਂ ਸਾਨੂੰ ਜਿੰਨਾ ਕੁ ਹੁਣ ਤੱਕ, ਕੁਝ ਦਿਨਾਂ ਦਾ ਹੀ ਸਮਾਂ ਸੀ, ਜਿੰਨਾ ਕੁ ਅਸੀਂ ਹੁਣ ਤੱਕ ਲੱਭਿਆ, 10 ਬੱਚੇ ਸਾਨੂੰ ਉਹਦੇ ਵਿੱਚ ਪ੍ਰਵਾਸੀ ਮਿਲੇ ਹੈ, ਜਿਹੜੇ ਕਿ ਦੂਸਰੀਆਂ ਸਟੇਟਸ ਦੇ ਨਾਲ ਸੰਬੰਧ ਰੱਖਦੇ ਸੀ ਔਰ ਉਹਨਾਂ ਨੂੰ ਅਸੀਂ ਦੂਜੀਆਂ ਸਟੇਟਸ ਭੇਜ ਰਹੇ ਹਾਂ।